ਤੇ ਆਹ ਸੇਲਾਂ ਲੱਗੀਆਂ ਇਧਰਲੇ ਪਾਸੇ 99 ਰੁਪਈਆਂ ਵਾਲੀਆਂ। ਆਹ ਦੇਖੋ ਬੱਚਿਆਂ ਬੁੱਚਿਆਂ ਦੇ ਕੱਪੜੇ ਸਾਰੇ ਪਾਸੇ 99 99 ਲਿਖਿਆ ਹੋਇਆ ਵਾ, 150 99। ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਦੇ ਵਲੌਗ 'ਚ ਆਪਾਂ ਤੁਹਾਨੂੰ ਦਿਖਾਵਾਂਗੇ ਬਠਿੰਡੇ ਦੇ ਜਿਹੜਾ ਮੇਨ ਮਾਰਕੀਟ ਮਹਿਣਾ ਚੌਂਕ ਮਾਰਕੀਟ, ਇਹਦੇ ਵਿੱਚ ਕੀ ਕੁਛ ਆ ਉਹ ਤੁਹਾਨੂੰ ਆਪਾਂ ਅੱਜ ਵਿਖਾਉਣੇ ਆ। ਬਣੇ ਰਿਹਾ ਜੋ ਵਲੌਗ ਦੇ ਨਾਲ। ਤੇ ਉਧਰਲੇ ਪਾਸੇ ਸਾਹਮਣੇ ਹੈਗਾ ਜਿਹੜਾ ਬੱਸ ਸਟੈਂਡ, ਤੇ ਇੱਥੋਂ ਜਿਹੜੀ ਮਾਰਕੀਟ ਸ਼ੁਰੂ ਹੋ ਜਾਂਦੀ ਹੈ। ਇਹ ਮਾਰਕੀਟ ਦੇ ਵਿੱਚ ਇੱਥੇ ਸ਼ੁਰੂ ਸ਼ੁਰੂ ਦੇ ਵਿੱਚ ਜਿਹੜੀਆਂ ਮੋਬਾਈਲਾਂ ਵਾਲੀਆਂ ਦੁਕਾਨਾਂ ਦੋਨੇ ਪਾਸੇ ਤੁਹਾਨੂੰ ਮਿਲ ਜਾਣਗੀਆਂ। ਆਹ ਵੇਖ ਲਓ, ਇੱਧਰਲੇ ਪਾਸੇ ਦੇਖ ਲਓ ਤੇ ਇੱਧਰਲੇ ਪਾਸੇ ਵੀ। ਤੇ ਨਾਲ ਹੀ ਇਹਦੇ ਜਿਹੜਾ ਸਾਹਮਣੇ ਮਗਰਲੇ ਪਾਸੇ ਹੈਗਾ ਜਿਹੜਾ ਬੱਸ ਸਟੈਂਡ, ਤੇ ਇੱਥੇ ਤੁਹਾਨੂੰ ਮੋਬਾਈਲਾਂ ਵਾਲੇ ਜਿਹੜਾ ਠੀਕ ਕਰਨ ਵਾਲੇ, ਨਵੇਂ ਮੋਬਾਈਲਾਂ ਵਾਲੇ ਤੇ ਕਵਰ, ਮੋਬਾਈਲ ਕਵਰ ਵਾਲੇ, ਉਹ ਤੁਹਾਨੂੰ ਜਿਹੜੇ ਦੋਨੇ ਪਾਸੇ ਮਿਲ ਜਾਣਗੇ। ਇੱਧਰਲੇ ਪਾਸੇ ਵੇਖੋ ਬਾਕੀ ਭਾਂਡਿਆਂ ਵਾਲੀਆਂ ਦੁਕਾਨਾਂ ਤੇ ਗਾਂਹ ਜਾ ਕੇ ਫਲਾਂ ਫਰੂਟਾਂ ਵਾਲੀਆਂ ਦੁਕਾਨਾਂ ਆ ਜਾਂਦੀਆਂ, ਸਬਜ਼ੀ ਮੰਡੀ ਆ ਜਾਂਦੀ ਹੈ। ਨਾਲ ਹੀ ਆ ਇਹਦੇ ਮਗਰਲੇ ਪਾਸੇ ਜਿਹੜਾ ਬੱਸ ਸਟੈਂਡ ਆ, ਤੇ ਇੱਥੋਂ ਥੋੜ੍ਹਾ ਜਿਹਾ 10-15 ਦੁਕਾਨਾਂ ਛੱਡ ਕੇ ਅਗਲੇ ਪਾਸੇ ਜਿਹੜੇ ਕੱਪੜੇ ਦੀ ਮਾਰਕੀਟ ਸ਼ੁਰੂ ਹੋ ਜਾਂਦੀ ਆ। ਇਹ ਜਿਹੜਾ ਮਹਿਣਾ ਚੌਂਕ ਮੇਨ ਆ, ਤੇ ਇੱਥੋਂ ਹੀ ਆਪਾਂ ਸ਼ੁਰੂ ਕਰਦੇ ਵੀਡੀਓ। ਇੱਧਰਲੇ ਪਾਸੇ ਆ ਦੇਖ ਲਓ ਬਾਈ ਕੱਪੜਿਆਂ ਦੀਆਂ ਦੁਕਾਨਾਂ ਜਿਹੜੀਆਂ ਤੇ ਲਹਿੰਗਿਆਂ ਦੇ ਸ਼ੋਰੂਮ ਜਿਹੜੇ ਕਾਫੀ ਜਿਹੜੇ ਇਸ ਬਾਜ਼ਾਰ ਦੇ ਵਿੱਚ ਹੈਗੇ ਆ, ਤੇ ਹਰ ਪਾਸੇ ਜਿਹੜੀਆਂ ਕੱਪੜੇ ਦੀਆਂ ਦੁਕਾਨਾਂ ਤੁਹਾਨੂੰ ਮਿਲ ਜਾਣੀਆਂ। ਆਪਾਂ ਪਹਿਲਾਂ ਵੀਡੀਓ ਪਾਈ ਸੀ ਇੱਕ ਵਾਰੀ, ਮੈਨੂੰ ਲੱਗਦਾ ਸਾਲ ਡੇਢ ਸਾਲ ਹੋ ਗਿਆ ਵਾ ਉਦੋਂ, ਤੇ ਉਦੋਂ ਆਪਾਂ ਤੁਹਾਨੂੰ ਦੱਸਿਆ ਸੀ ਇਹਦੇ ਬਾਰੇ ਵੀ ਇੱਥੇ ਜਿਹੜਾ ਮਾਰਕੀਟ ਦੇ ਵਿੱਚ ਕੱਪੜਾ ਬਹੁਤ ਜ਼ਿਆਦਾ ਹੀ ਹੈਗਾ ਜਿਹੜਾ। ਤੇ ਇਹਦੇ 'ਚ ਆਪਾਂ ਤੁਹਾਨੂੰ ਸਾਰੇ ਮਹਿਣਾ ਚੌਂਕ ਦੀ ਜਿਹੜੀ ਸੈਰ ਕਰਾਉਣੇ ਆ ਵੀ ਕੀ ਕੁਛ ਆਣਾ ਇਹਦੇ ਵਿੱਚ। ਤੇ ਇੱਧਰਲੇ ਪਾਸੇ ਵੇਖੋ ਲਲਾਰੀ ਬੈਠੇ ਆ, ਚੁੰਨੀਆਂ ਰੰਗੀ ਜਾਂਦੇ, ਤੇ ਇੱਧਰਲੇ ਪਾਸੇ ਸਾਹਮਣੇ ਜਰਾਬਾਂ ਵਾਲੀਆਂ ਜਿਹੜੀਆਂ ਰੇਹੜੀਆਂ ਲੱਗੀਆਂ ਹੋਈਆਂ। ਛੱਜ ਛੁੱਜ ਬਣਾ ਕੇ ਰੱਖੇ ਹੋਏ ਆ ਤੇ ਸੇਲਾਂ ਸੂਲਾਂ ਲਾਈ ਬੈਠੇ ਵਿੱਚ ਆ ਬਾਈ। 250 ਦੇ ਦੋ ਪਰਦੇ ਕਹਿੰਦੇ, ਤੇ ਕੰਬਲਾਂ ਦੀ ਸੇਲ ਲੱਗੀ ਹੋਈ ਆ। ਇੱਧਰ ਵੀ ਸੂਟਾਂ ਦੀਆਂ ਸੇਲਾਂ ਹੀ ਲੱਗੀਆਂ ਪਈਆਂ, ਬੁੜੀਆਂ ਜਿਹੜੀਆਂ ਲਈ ਜਾਂਦੇ। ਤੇ ਇੱਧਰਲੇ ਪਾਸੇ ਜਿਹੜਾ ਚੂੜੀਆਂ ਵੰਗਾਂ ਵਾਲੀਆਂ ਦੁਕਾਨਾਂ, ਬੱਚਿਆਂ ਦੀਆਂ ਖਿਡੌਣਿਆਂ ਵਾਲੀਆਂ। ਇਹ ਬਾਜ਼ਾਰ ਆ ਵੀ ਜਿਹੜਾ ਬਹੁਤ ਮਸ਼ਹੂਰ ਆ ਬਈ, ਮਹਿਣਾ ਚੌਂਕ ਬਾਜ਼ਾਰ ਵੱਜਦਾ ਇਹ ਬਠਿੰਡੇ ਦੇ ਵਿੱਚ। ਇਹ ਬਹੁਤ ਮਸ਼ਹੂਰ ਆ, ਇੱਥੇ ਵੀ ਲੋਕ ਜਿਹੜੇ ਸ਼ਾਪਿੰਗ ਕਰਨ ਵਾਸਤੇ ਜਿਹੜੇ ਬਹੁਤ ਆਉਂਦੇ ਆ। ਤੇ ਆਹ ਦੇਖੋ ਸਿਆਲਾਂ ਦੀ ਰੁੱਤ ਆਉਣ ਕਰਕੇ ਉਹਨਾਂ ਨੇ ਕੰਬਲ ਕੁੰਬਲ ਕੱਢ ਰੱਖੇ ਬਾਹਰ। ਇਧਰ ਮਨਿਆਰੀ ਦਾ ਸਮਾਨ ਖੁੱਲ੍ਹਾ ਹੀ ਰੱਖੀ ਬੈਠੇ ਆ। ਆਹ ਦੇਖੋ ਕੰਬਲ ਕੁੰਬਲ ਵੀ ਸੱਟੇ ਪਏ ਆ। ਇਹਦੇ ਨਾਲ ਹੀ ਇੱਧਰਲੇ ਪਾਸੇ ਬੱਸ ਸਟੈਂਡ ਆ ਜਾਂਦਾ ਵਾ, ਤੇ ਆਹ ਸੇਲਾਂ ਲੱਗੀਆਂ ਇੱਧਰਲੇ ਪਾਸੇ 99 ਰੁਪਈਆਂ ਵਾਲੀਆਂ। ਆਹ ਦੇਖੋ ਬੱਚਿਆਂ ਬੁੱਚਿਆਂ ਦੇ ਕੱਪੜੇ ਸਾਰੇ ਪਾਸੇ 99 99 ਲਿਖਿਆ ਹੋਇਆ ਵਾ, 150 99।
ਤੇ ਬਿਲਕੁਲ ਜਿਹੜਾ ਬੱਸ ਸਟੈਂਡ ਇਹਦੇ ਨਾਲ ਆ, ਤੇ ਇੱਥੇ ਫਲਾਂ ਫਰੂਟਾਂ ਵਾਲੀਆਂ ਦੁਕਾਨਾਂ ਤੇ ਖਾਣ ਪੀਣ ਵਾਲੀਆਂ, ਤੇ ਅਗਲੇ ਪਾਸੇ ਆ ਜਾਂਦੀਆਂ ਜਿਹੜੀਆਂ ਮੋਬਾਈਲਾਂ ਵਾਲੀਆਂ ਦੁਕਾਨਾਂ ਇੱਥੇ। ਤੇ ਇਧਰਲੇ ਪਾਸੇ ਆ ਜਿਹੜੀ ਇੱਕ ਹਿਸਾਬ ਨਾਲ ਸਬਜ਼ੀ ਮੰਡੀ ਆ, ਤੇ ਇੱਥੇ ਹੀ ਜਿਹੜਾ ਮੀਟ ਮੂਟ ਜਿਹੜੇ ਬਣਾਉਂਦੇ ਆ, ਵੱਢਦੇ ਆ ਕੁਕੜੀਆਂ ਕਕੜੀਆਂ, ਤੇ ਉਹ ਇੱਧਰਲੇ ਪਾਸੇ ਦੇ ਸਾਹਮਣੇ ਇਹ ਫਲਾਂ ਫਰੂਟਾਂ ਵਾਲੀਆਂ ਦੁਕਾਨਾਂ। ਤੇ ਇਸ ਤੋਂ ਅੱਗੇ ਜਿਹੜਾ ਕੱਪੜੇ ਦਾ ਜਿਹੜਾ ਬਾਜ਼ਾਰ ਉਹ ਜਿਹੜਾ ਸ਼ੁਰੂ ਹੋ ਜਾਂਦਾ ਵਾ। ਇੱਥੇ ਜਿਹੜੀਆਂ ਆਹ 99 99 ਵਾਲੀਆਂ ਸੇਲਾਂ ਲੱਗੀਆਂ ਹੋਈਆਂ, ਆਹ ਸਾਹਮਣੇ ਲਿਖਿਆ ਹੋਇਆ 150 150 ਵਾਲੀ ਸੇਲ 99 ਵਾਲੀ। ਤੇ ਆਹ ਦੇਖੋ ਸਾਰੇ ਪਾਸੇ ਜਿਹੜਾ ਕੱਪੜੇ ਦੀ ਇਹ ਮਾਰਕੀਟ ਆ। ਤੇ ਇੱਧਰਲੇ ਪਾਸੇ ਦੀ ਰਸਤਾ ਜਿਹੜਾ ਇਹ ਬਠਿੰਡਾ ਆਪਣਾ ਬੱਸ ਸਟੈਂਡ ਨੂੰ ਜਾ ਵੜਦਾ, ਸਾਹਮਣੇ ਨਾਲ ਹੀ ਇਹਦੇ ਬੱਸ ਸਟੈਂਡ ਆ, ਇੱਥੋਂ ਅੱਗੇ ਥੋੜ੍ਹਾ ਜਿਹਾ ਦੂਰ ਜਾ ਕੇ। ਤੇ ਇੱਧਰਲੇ ਪਾਸੇ ਜਿਹੜਾ ਕੱਪੜੇ ਵਾਲੀਆਂ ਦੁਕਾਨਾਂ ਸਾਰੀਆਂ ਜਿਹੜੀਆਂ ਹੈਗੀਆਂ, ਦੋਨੇ ਪਾਸੇ ਹੀ ਕੱਪੜਾ ਤੇ ਬੂਟ ਤੇ ਹੋਰ ਵੀ ਜਿਹੜਾ ਮਨਿਆਰੇ ਵਾਲੀਆਂ ਦੁਕਾਨਾਂ ਇਹ ਤੁਹਾਨੂੰ ਇਹਦੇ ਵਿੱਚ ਜ਼ਿਆਦਾ ਮਿਲ ਜਾਣਗੀਆਂ। 10-10 ਰੁਪਈਏ ਦੇ ਸੀਸੇ ਤੇ 30-30 ਰੁਪਈਏ ਦੀਆਂ ਬਾਬੇ ਦੀਆਂ ਫੋਟੋਆਂ। ਇੱਧਰਲੇ ਪਾਸੇ ਆ ਵੇਖੋ ਤੌਲੀਏ ਹੀ ਤੌਲੀਏ ਪਏ ਆ।
ਆਜੋ ਭੈਣੇ, ਚਾਦਰਾਂ ਤੌਲ ਕੇ ਕੰਬਲ ਖੇਸ ਆਜੋ।
ਇੱਧਰਲੇ ਪਾਸੇ ਸੂਟਾਂ ਦੀਆਂ ਚੁੰਨੀਆਂ ਦੀਆਂ ਜਿਹੜੀਆਂ ਸੇਲਾਂ ਲੱਗੀਆਂ ਹੋਈਆਂ। ਆਹ ਵੇਖੋ ਕਿਵੇਂ ਲੇਡੀਜ਼ ਸੂਟ ਪਏ ਹੋਏ ਇੱਥੇ ਰੱਖੇ ਹੋਏ। ਤੇ ਇੱਕ ਇਹ ਮਾਰਕੀਟ ਹੋ ਗਈ, ਧੋਬੀ ਮਾਰਕੀਟ ਹੋ ਗਈ ਤੇ ਮਹਿਣਾ ਚੌਂਕ ਮਾਰਕੀਟ ਹੋ ਗਈ। ਇੱਥੇ ਲੋਕ ਜ਼ਿਆਦਾ ਜਿਹੜੀ ਸ਼ਾਪਿੰਗ ਕਰਦੇ ਆ। ਆਹ ਦੇਖੋ ਇੱਧਰ ਪਾਸੇ ਕੰਬਲ ਕੱਢੇ ਪਏ, ਸਿਆਲਾਂ ਵਾਲੇ ਆਏ ਪਏ ਹਨ, ਚੁੰਨੀਆਂ ਤੇ ਗਰਮੀ ਵਾਲੀਆਂ ਕੱਪੜਿਆਂ ਦੀਆਂ ਜਿਹੜੀਆਂ ਸੇਲਾਂ ਲੱਗੀਆਂ ਹੋਈਆਂ ਕਾਫੀ। ਇਹ ਗਲੀ ਦੇ ਵਿੱਚ ਜਿਹੜੀ ਮਰਜ਼ੀ ਵੇਖ ਲਓ, ਉਧਰਲੇ ਪਾਸੇ ਸਾਰੇ ਪਾਸੇ ਕੱਪੜਾ ਹੀ ਆ। ਇੱਥੇ ਗਾਂਹ ਆ ਜਾਂਦਾ ਜਿਹੜਾ ਮਹਿਣਾ ਚੌਂਕ, ਜਿਹੜੀ ਸਮਾਪਤੀ ਹੋ ਜਾਂਦੀ ਆ, ਉਹ ਸਾਹਮਣੇ ਇਸ ਮਾਰਕੀਟ ਦੀ ਵੀ ਸਮਾਪਤੀ ਹੋ ਜਾਂਦੀ ਆ। ਤੇ ਅੱਜ ਦੇ ਵਲੌਗ 'ਚ ਆਪਾਂ ਤੁਹਾਨੂੰ ਦਿਖਾਇਆ ਵਾ ਜਿਹੜਾ ਮਹਿਣਾ ਚੌਂਕ ਮਾਰਕੀਟ ਬਠਿੰਡੇ ਦੀ ਜਿਹੜੀ, ਤੇ ਕੀ ਕੁਛ ਮਿਲਦਾ ਵਾ ਆਪਾਂ ਤੁਹਾਨੂੰ ਮੋਟੀ ਮੋਟੀ ਵੀਡੀਓ ਦੇ ਵਿੱਚ ਵਿਖਾਇਆ ਵਾ। ਤੇ ਕਿਵੇਂ ਦੀ ਲੱਗੀ ਅੱਜ ਦੀ ਜਿਹੜੀ ਵੀਡੀਓ ਆਪਣੀ, ਉਹ ਜਿਹੜਾ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਜੋ। ਤੇ ਜਿਹੜੇ ਚੈਨਲ ਤੇ ਨਵੇਂ ਆ ਉਹ ਚੈਨਲ ਨੂੰ ਜ਼ਰੂਰ ਜਿਹੜਾ ਸਬਸਕ੍ਰਾਈਬ ਕਰ ਲਿਆ ਜੋ, ਤੇ ਵੀਡੀਓ ਨੂੰ ਜਿਹੜਾ ਹਾਈਪ ਜ਼ਰੂਰ ਕਰਿਆ ਜੋ, ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਜਿਹੜੇ ਸਭ ਤੋਂ ਪਹਿਲਾਂ ਪਹੁੰਚ ਸਕਣ। ਤੇ ਇਸੇ ਕਰਕੇ ਜਿਹੜਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਜੋ। ਤੇ ਨਵੀਂ ਵੀਡੀਓ ਤੇ ਆਪਾਂ ਨਾਲ ਫੇਰ ਮਿਲਾਂਗੇ ਇੱਕ ਵਾਰੀ, ਤੇ ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।